ਜਿੱਤ ਵੱਲ ਵਧਿਆ ਹੋਇਆ ਮੋਰਚਾ, ਸਾਨੂੰ ਤੁਹਾਡੇ ਸਾਥ ਦੀ ਲੋੜ ਆ। ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਵੱਡੇ ਵੱਡੇ ਕਾਫਲੇ ਲੈ ਕੇ ਮੋਰਚਾ ਤੇ ਪਹੁੰਚੀਏ, ਤਾਂ ਜੋ ਮੋਰਚੇ ਨੂੰ ਮਜ਼ਬੂਤੀ ਮਿਲੇ, ਤਾਂ ਜੋ ਆਪਾਂ ਸਰਕਾਰ ਤੇ ਦਬਾਅ ਪਾ ਕੇ, ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾ ਸਕੀਏ ਭਰਾਵੋ। ਜਿਹਦੇ ਵਿੱਚ ਐਮਐਸਪੀ ਦਾ ਗਾਰੰਟੀ ਕਾਨੂੰਨ ਭਰਾਵੋ, ਸਵਾਮੀਨਾਥਨ ਰਿਪੋਰਟ ਤੇ ਗੱਲ ਹੁੰਦੀ ਆ, ਕਿਸਾਨਾਂ ਤੇ ਮਜ਼ਦੂਰਾਂ ਦੇ ਕਰਜ਼ਾ ਮੁਕਤੀ ਦੀ ਗੱਲ ਆਉਂਦੀ ਆ ਭਰਾਵੋ। ਇਸ ਤੋਂ ਲੱਖਾਂ ਇਲਾਵਾ ਲਖੀਮਪੁਰ ਖੀਰੀ ਦੇ ਕਾਂਡ, ਉਹ ਗੱਲ ਵਿੱਚ ਆਉਂਦੀ ਆ ਭਰਾਵੋ। ਜਿਹੜੀਆਂ ਸਰਕਾਰਾਂ ਨੇ ਇਹ ਇਹਨਾਂ ਛੇ ਅਧਿਕਾਰੀਆਂ ਨੂੰ, ਜਿਨ੍ਹਾਂ ਨੇ ਕਿਸਾਨਾਂ ਮਜ਼ਦੂਰਾਂ ਦੇ ਭਰਾਵੋ ਗੋਲੀਆਂ ਚਲਾਈਆਂ ਨੇ, ਉਹਨਾਂ ਨੂੰ ਆਉਣ ਵਾਲੀ ਪੰਦਰਾਂ ਅਗਸਤ ਨੂੰ ਰਾਸ਼ਟਰਪਤੀ ਅਵਾਰਡ ਦੇ ਨਾਲ ਸਨਮਾਨਿਤ ਕਰਨ ਜਾ ਰਹੀ ਆ। ਸੋ ਭਰਾਵੋ, ਗੌਰ ਸਿੰਘ ਢਿੱਲਵਾਂ ਜੀ ਉਹ ਖਨੌਰੀ ਬਾਰਡਰ ਤੇ ਮੌਜੂਦ ਨੇ।
ਉਹ ਪੈਟਰੋਲ ਨਾ ਪਾਇਓ ਬਸੱਤਰ, ਅਖਬਾਰ ਤਾਂ ਹੈਗੇ ਵਿੱਚ ਯਾਰ, ਪੈਟਰੋਲ ਨਾ ਪਾਇਓ।
ਅਖਬਾਰ ਤਾਂ ਹੈ ਵਿੱਚ।
ਬੜਾ ਖੁੱਲਾ ਕਰ ਬੜਾ ਬੜਾ, ਪਿੱਛੇ ਪਿੱਛੇ ਹਟੋ, ਪਿੱਛੇ ਹਟੋ, ਪੈਟਰੋਲ ਨਾ ਪਾਇਓ ਯਾਰ।
ਦੇਖ ਲਿਆ,
ਜ਼ੋਰ ਜਮਾ ਕੇ ਦੇਖਾਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਦੋਨੋਂ ਫੋਰਮਾਂ ਦਾ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੇਂਦਰ ਦੀ ਬੁੱਚੜ ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੋੜਾ ਚੱਕ ਕਰੋ,
ਆਪਣੀ ਰਾਖੀ ਆਪ ਕਰੋ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਹੇਰਾ ਫੇਰੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲਾਂ ਥਾਣੇ,
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਜੇ ਕੀ ਕਰਨਗੇ ਜੇਲਾਂ ਥਾਣੇ,
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਜੈਕਾਰਾ ਲਾਵਾਂਗੇ, ਬੋਲੋ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜਿਹੜੇ ਵੀ ਕਿਸਾਨ ਭਰਾ ਇੱਥੇ ਆਏ ਆ ਪਿੰਡਾਂ ਤੋਂ, ਸਾਰਿਆਂ ਦਾ ਧੰਨਵਾਦ ਕਰਦੇ ਆ। ਹੁਣ ਭਰਾਵੋ, ਜਿਹੜੇ ਵੀ ਆਪਣੇ ਮੋਰਚੇ ਲੱਗੇ ਹੋਏ ਆ, ਆਪਾਂ ਸਾਰੇ ਵੱਡੇ ਕਾਫਲਿਆਂ ਦੇ ਵਿੱਚ ਮੋਰਚੇ ਦੇ ਵਿੱਚ ਜਾਣ ਦੀ ਤਿਆਰੀ ਕਰੀਏ। ਹਰ ਪਿੰਡ ਦੇ ਵਿੱਚੋਂ ਘੱਟੋ ਘੱਟ ਦਸ ਦਸ ਆਦਮੀ ਆਪਾਂ ਮੋਰਚੇ ਤੇ ਪਹੁੰਚੀਏ, ਤਾਂ ਜੋ ਆਪਾਂ ਪੰਜਾਬ ਆਪਣੇ ਸੈਂਟਰ ਸਰਕਾਰ ਤੇ ਦਬਾਅ ਪਾ ਕੇ ਮੋਰਚਾ ਮਜ਼ਬੂਤ ਕਰਕੇ ਸੋ ਭਰਾਵੋ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾ ਸਕੀਏ। ਫੇਰ ਤੋਂ ਇੱਕ ਵਾਰ ਜਿੰਨੇ ਵੀ ਸਾਡੇ ਜ਼ਿਲ੍ਹਾ ਬਰਨਾਲਾ ਦੇ ਆਗੂ ਸਾਹਿਬਾਨ ਆਏ ਆ, ਸਾਡੇ ਵਰਕਰ ਸਾਹਿਬਾਨ ਆ, ਸਾਡੇ ਕਿਸਾਨ ਭਰਾ, ਨੌਜਵਾਨ ਦੋਸਤਾਂ, ਮਜ਼ਦੂਰ ਵੀਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹੁਣ ਨਹੀਂ ਹੋਣਾ, ਇਹ ਇਹ ਤੈਨੂੰ ਖਨੌਰੀ ਦੇਵਾਂ, ਖਨੌਰੀ ਬਾਰਡਰ ਤੇ।
ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮੋਦੀ ਦੀ ਅਰਥੀ ਫੂਕਣੀ ਆ, ਇਹ ਆਪਾਂ ਨੂੰ ਲੋੜ ਕਿਉਂ ਪਈ, ਇਹਦੇ ਬਾਰੇ ਸਾਡੇ ਜਨਰਲ ਸਕੱਤਰ ਨਛੱਤਰ ਸਿੰਘ ਜੀ ਸਹੌਰ ਦੱਸ ਕੇ ਗਏ ਨੇ ਕਿ ਉਹਨਾਂ ਪੁਲਿਸ ਅਫਸਰਾਂ ਨੇ ਸਾਡੇ ਨਿਹੱਥੇ ਲੋਕਾਂ ਤੇ ਗੋਲੀਆਂ ਚਲਵਾਈਆਂ, ਅੱਥਰੂ ਗੈਸ ਦੇ ਗੋਲੇ ਮਾਰੇ। ਹੁਣ ਉਹਨਾਂ ਨੂੰ ਰਾਸ਼ਟਰਪਤੀ ਨੇ ਸਨਮਾਨਿਤ ਕਰਨਾ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਵੀ ਖੁਸ਼ੀ ਹੋਣੀ ਆ ਕਿ ਸਾਡੇ ਜਿਹੜੇ ਪਰਿਵਾਰ ਦੇ ਮੁਲਾਜ਼ਮ ਨੇ ਸਨਮਾਨਿਤ ਹੋਏ ਆ। ਪਰ ਇਹ ਖੁਸ਼ੀ ਕਿੰਨਾ ਕੁ ਚਿਰ ਰਹੂਗੀ? ਤੁਸੀਂ ਕੱਲ੍ਹ ਦਿਨ ਮਨਾਇਆ ਉਸ ਮਹਾਨ ਸ਼ਹੀਦ ਸਾਡੇ ਊਧਮ ਸੁਨਾਮ ਦਾ, ਜਿਹਨੇ ਇੱਕੀ ਸਾਲ ਬਾਅਦ ਜਾ ਕੇ ਵੀ ਉਹ ਜਨਰਲ ਡਾਇਰ ਤੋਂ ਬਦਲਾ ਲਿਆ। ਉਹਨਾਂ ਦੀ ਖੁਸ਼ੀ ਆ ਜਿਹੜੀ ਇਹਨਾਂ ਚਿੰਨ੍ਹ ਲੈਣ ਵਾਲਿਆਂ ਦੀ ਜਾਂ ਦੇਣ ਵਾਲਿਆਂ ਦੀ। ਭਰਾਵੋ, ਜਿਨ੍ਹਾਂ ਨੇ ਵੀ ਸਾਡੀ ਸਿੱਖ ਕੌਮ ਨਾਲ ਪੰਗਾ ਪਾਇਆ, ਉਹਨਾਂ ਨੂੰ ਭਾਚੀ ਹਮੇਸ਼ਾ ਮੋੜੀ ਆ, ਕਿਉਂਕਿ ਉਹਨਾਂ ਨੂੰ ਵੀ ਇਸ ਗੋਲੀ ਦਾ ਸ਼ਿਕਾਰ ਬਣਨਾ ਪੈਣਾ। ਜਿਹੜਾ ਵੀ ਮੁਲਾਜ਼ਮ ਆਪਦੀ ਵਰਦੀ ਦੇ ਅੰਦਰ ਸਾਡੇ ਲੋਕਾਂ ਨਾਲ ਧੱਕਾ ਕਰਦੇ ਆ, ਉਹਨਾਂ ਨੂੰ ਭਰਾਵੋ ਮੂੰਹ ਦੀ ਖਾਣੀ ਪੈਂਦੀ ਆ। ਜੇ ਪੰਜਾਬ ਦੇ ਅੰਦਰ ਖਾੜਕੂਵਾਦ ਦੇ ਵਿੱਚ ਸਾਡੇ ਜਵਾਨਾਂ ਨੂੰ ਚੱਕ ਚੱਕ ਕੇ ਮਾਤਾਵਾਂ ਭੈਣਾਂ ਨੂੰ ਉਹਨਾਂ ਤੇ ਕਿਵੇਂ ਕਿਵੇਂ ਕਹਿਰ ਢਾਇਆ, ਪਰ ਅੱਜ ਉਹਨਾਂ ਦੀਆਂ ਲਾਤਾਂ ਤਾਂ ਸੁਣਦੀਆਂ ਨੇ ਨਾ ਵੀ ਕਿ ਸਾਡੇ ਬਾਪੂ ਨੇ ਜਾਂ ਸਾਡੇ ਦਾਦੇ ਨੇ ਸਾਡੇ ਲੋਕਾਂ ਨਾਲ ਕੀ ਕਰਤੂਤ ਕੀਤੀ। ਉਹ ਲੋਕ ਭਾਵੇਂ ਜਿਉਂਦੇ ਆ, ਉਹ ਜਿਉਂਦੇ ਵੀ ਮਰੇ ਹੋ ਜਾਂਦੇ ਆਗੇ। ਤੁਸੀਂ ਵੇਖ ਰਹੇ ਹੋ, ਉਸੇ ਰਾਹੁਲ ਗਾਂਧੀ ਨੇ ਆਪਣੇ ਐਮਪੀ ਸਰਬਜੀਤ ਨੂੰ ਸਤਿ ਸ੍ਰੀ ਅਕਾਲ ਬੁਲਾਈ, ਤੇ ਸਾਡੇ ਵਾਲਾ ਜਿਹੜਾ ਪੱਗ ਬੰਨ੍ਹ ਕੇ ਲੁਧਿਆਣੇ ਵਾਲਾ ਬਿੱਟੂ ਆ, ਅੱਜ ਵੀ ਉਹੀ ਬੋਲੀ ਬੋਲਦਾ, ਚੜ੍ਹਨਾ ਇਸੇ ਨੇ ਵੀ ਭਰਾਵੋ ਉਹੀ ਗੱਡੀ ਆ। ਕਿਉਂਕਿ ਜਿਹੋ ਜਿਹੇ ਪਿਓ ਦਾਦੇ ਹੁੰਦੇ ਆ, ਜੇ ਲੋਕ ਉਹਨਾਂ ਲੱਛਣਾਂ ਤੋਂ ਨਾ ਹਟਣ ਤਾਂ ਉਹਨਾਂ ਨੂੰ ਇੱਕ ਦਿਨ ਉਸੇ ਰਾਹ ਜਾਣਾ ਪੈਂਦਾ। ਇਹ ਨਹੀਂ ਕਿ ਅਸੀਂ ਲੋਕਾਂ ਦੇ ਪੁੱਤ ਮਾਰ ਦਿਆਂਗੇ ਤੇ ਸਾਡੇ ਵਾਲੇ ਜਿਉਂਦੇ ਰਹਿਣਗੇ। ਭਾਰਤ ਦੇ ਅੰਦਰ ਜੇ ਸਭ ਤੋਂ ਵੱਧ ਨਸ਼ਾ ਸ਼ਰਾਬ ਦਾ ਆਉਂਦੇ ਉਹਨਾਂ ਨੇ ਵਿੱਚ ਵੇਚਿਆ, ਤਾਂ ਦੋਨੇ ਭਰਾ ਆਪਸ ਵਿੱਚ ਗੋਲੀ ਮਾਰ ਕੇ ਮਰੇ ਆ। ਜੇ ਲੋਕਾਂ ਦੇ ਪੁੱਤ ਨਸ਼ਿਆਂ ਨਾਲ ਮਾਰਿਆ ਨਾ, ਉਹਨਾਂ ਨੂੰ ਵੀ ਮਰਨਾ ਪਿਆ। ਇੱਥੇ ਵੀ ਬਹੁਤ।